ਹਾਂਜੀ, good morning guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਠੀਕ ਹੈ, ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੁਝਾਰ, ਤੁਹਾਡੀ ਗੱਲ੍ਹ ਤੇ ਕੀ ਲੱਗਿਆ ਪਿਆ ਪੁੱਤ?
ਉਹ ਚੁੰਨੀ ਦਾ ਲੱਗਿਆ।
ਇਹ ਤਾਂ ਮੂੰਹ ਧੋ ਦਿਓ ਮੰਮਾ।
ਮੈਂ ਕਿੰਨੇ ਵਾਰੀ ਰਗੜਤਾ।
ਗਰਮ ਜੇ ਪਾਣੀ ਨਾਲ ਧੋ ਦਿੰਦੇ।
ਆ ਦੁੱਧ ਪਾ ਲਿਆ ਮੈਂ ਨਾਲ।
ਗਰਮ ਜੇ ਪਾਣੀ ਨਾਲ ਧੋ ਦਿੰਦੇ ਮੈਂ ਕਿਹਾ।
ਉਹ
ਲਓ ਬਈ, ਆਪਾਂ ਹੋ ਗਏ ਹਾਂ ਰੈਡੀ, ਠੀਕ ਆ। ਤੇ ਅੱਜ ਕੱਲ੍ਹ ਤਾਂ ਮੰਮੀ ਮੈਂ ਤੁਹਾਡੇ ਨਾਲ ਪ੍ਰੈਂਕ ਕਰ ਰਹੀ ਸੀਗੀ ਵਾਲਾਂ ਵਾਲਾ।
ਅੱਜ ਜਾਵੀਂ।
ਕਿਵੇਂ ਲੱਗਿਆ ਤੁਹਾਨੂੰ ਪ੍ਰੈਂਕ?
ਜਲੂਸ ਸੀ।
ਜਲੂਸ ਸੀ।
ਤਾਂ ਹੀ ਤਾਂ ਗਾਲਾਂ ਕੱਢ।
ਨੀਚੋਂ ਕਟਾਉਣੇ ਨੇ ਮੰਮੀ, ਇੱਥੋਂ ਨਹੀਂ ਕਟਾਉਣੇ। ਦੇਖਿਓ, ਇੱਥੋਂ ਨਹੀਂ ਕਟਾਉਣੇ। ਨੀਚੇ ਜਿਹੜੇ ਰੰਗ ਜਿਹੇ ਵਾਲੇ ਇੰਨੇ ਇੰਨੇ ਕਿ ਨਹੀਂ ਰਹਿ ਗਏ, ਮੈਂ ਕਿਹਾ ਉਹ ਵੀ ਲਾਹਾ ਦਿੰਨੀ ਆ, ਫਿਰ ਗੁੰਝਣਾ ਨਹੀਂ ਪਿਆ ਕਰਨੀ ਆ।
ਬਟ
ਫਿਰ ਸਹੀ ਹੋ ਜਾਣਗੇ ਸਾਰੇ। ਮੇਰੇ ਆਹ ਦੇ ਕਿੰਨੇ ਸੋਹਣੇ ਵਾਲ ਆ ਗਏ ਉੱਪਰ ਸਾਰੇ ਬਲੈਕ ਬਲੈਕ, ਕਾਲੇ ਕਾਲੇ, ਹਨਾ? ਆ ਦੇਖੋ, ਆ ਸਾਰੇ ਕਾਲੇ ਕਾਲੇ ਨਾਲੇ ਵਿੱਚ ਆਉਣ ਲੱਗ ਗਏ, ਪਹਿਲਾਂ ਕਟਿੰਗ ਵਾਲੀ ਸੀ। ਲਓ ਬਈ, ਮੰਮੀ ਤੋਂ ਲੈ ਲਈ ਆਪਾਂ ਪਰਮਿਸ਼ਨ ਵੀ ਮੰਮੀ ਇੱਥੋਂ ਕੋਈ ਵਾਲ ਕਟਿੰਗ ਨਹੀਂ ਕਰਾਉਣਾ, ਜਸਟ ਆਪਾਂ ਪਿੱਛੋਂ ਜਿਹੜੇ ਕਲਰ ਹੋਏ ਹੋਏ ਆ ਉਹੀ ਕਟਿੰਗ ਕਰਾਉਣੇ ਆ। ਤੇ ਆਪਾਂ ਰੈਡੀ ਹੋ ਗਏ ਆ, ਰਿੱਕੀ ਹਲੇ ਰੈਡੀ ਹੋ ਰਹੇ ਨੇ। ਇੱਧਰ ਚੀਕੂ ਜੀ ਦੇਖ ਲਓ। ਹਾਏ ਚੀਕੂ, ਕਿੱਥੇ ਆ ਜੁਝਾਰ? ਕਿੱਥੇ ਆ ਜੁਝਾਰ? ਕਿੱਥੇ ਆ ਚੀਕੂ? ਹੂੰ ਹਾਂ, ਚੀਕੂ ਚੀਕੂ ਚੀਕੂ। ਹਾਂ, ਜੁਝਾਰ ਦਾ ਰੈੱਡ ਉੱਪਰ ਬੌਸ ਦਾ ਬੌਸ। ਲੋ ਵੀ, ਡੈਡੀ ਨੂੰ ਹਾਰਨ ਤੋਂ ਹੈਗੀ ਐਲਰਜੀ।
ਡੈਡੀ, ਜੁਝਾਰ, ਉਹ ਜੁਝਾਰ ਨੂੰ ਕਿਹਾ।
ਬਾਈ, ਜੁਝਾਰ ਨੂੰ ਕਿਹਾ, ਜੁਝਾਰ ਫੜਾ ਜਾਣਗੇ। ਹਾਂ, ਜੁਝਾਰ ਨੂੰ ਕਿਹਾ, ਜੁਝਾਰ ਨੂੰ। ਡੈਡੀ ਕਹਿੰਦੇ ਮੈਂ ਕਿ ਕਿਤੇ ਬਾਹਰ ਡਾਉਣ ਨੂੰ ਕਿਹਾ, ਵਾਲੇ ਖਰਾਬ ਨੇ। ਡੈਡੀ ਨੂੰ ਹਾਰਨ ਨਹੀਂ ਪਸੰਦ, ਰਿੱਕੀ ਜਾਣ ਜਾਣ ਹਾਰਨ ਮਾਰਦੇ। ਫੁਕਰਾ, ਹਾਂ।
ਕੋ ਆ ਗਿਆ?
ਇੱਕ ਫੁਕਰਾ ਆਉਂਦਾ, ਬਾਪੂ ਵਰਗਾ, ਉਹਦੇ ਵਰਗਾ, ਬਾਪੂ ਵਰਗਾ ਫੁਕਰਾ, ਫੁਕਰਾ ਜੀ ਫੁਕਰਾ।
ਲੇਟ ਹੋ ਗਏ ਸੀਗੇ।
ਲਓ ਬਈ ਗਾਈਜ਼, ਆਪਾਂ ਪਹੁੰਚ ਗਏ ਹਾਂ, ਠੀਕ ਆ। ਅੱਜ ਮੈਂ ਹੇਅਰ ਕੱਟ ਵੀ ਲੈਣਾਗਾ।
ਓਕੇ ਦੀਦੀ।
ਹੂੰ ਤੇ ਪਹਿਲਾਂ ਆਪਾਂ ਸੋਚਿਆ ਵੀ ਮੈਨੀਕਿਉਰ ਕਰਵਾ ਲਈਏ, ਹੱਥਾਂ ਦੀ ਜਿਹੜੀ ਜੱਖਣਾ ਵੱਢੀ ਗਈ ਹੈ ਪੂਰੀ, ਠੀਕ ਹੈ, ਪੂਰੇ ਖਰਾਬ ਹੋ ਚੁੱਕੇ ਨੇ ਹੱਥ ਆਪਣੇ। ਤਾਂ ਸਭ ਤੋਂ ਪਹਿਲਾਂ ਲਗਾ ਰਹੇ ਨੇ ਇਹ ਪਤਾ ਨਹੀਂ ਕਿਹੜਾ ਪ੍ਰੋਡਕਟ, ਉਹ ਨਹੀਂ ਮੈਨੂੰ ਪਤਾ, ਉਹ ਇਹਨਾਂ ਦੇ ਪ੍ਰੋਡਕਟ ਨੇ, ਕਿਹੜੇ ਮਰਜ਼ੀ ਲਾਈ ਜਾਣ, ਆਪਾਂ ਨੂੰ ਇਸ ਨਾਲ ਕੋਈ ਚੱਕਰ ਨਹੀਂ, ਆਪਣੇ ਹੱਥ ਗੋਰੇ ਹੋਣੇ ਚਾਹੀਦੇ ਆ।
ਲਓ ਦੀਦੀ, ਪਹਿਲਾਂ ਫਰੰਟ ਕਰਿਓ ਹੈਂਡ ਦਾ।
ਅੱਛਾ, ਇੱਥੇ ਵੀ ਲਾਉਂਗੇ, ਠੀਕ ਹੈ, ਮਤਲਬ ਵਧੀਆ ਸਰਵਿਸ ਦਿੱਤੀ ਜਾਂਦੀ ਆ।
ਯੈਸ। ਯੈਸ।
ਠੀਕ ਆ, ਹੱਥ ਦੇ ਨਾਲ ਨਾਲ ਅੱਧੀ ਬਾਂਹ ਵੀ ਗੋਰੀ ਕੀਤੀ ਜਾਂਦੀ ਆ। ਏ
ਰਾਈਟ, ਹੁਣ ਦੂਸਰੀ ਸਾਈਡ ਤੋਂ।
thank you so much ma'am. Oh my God, ਬਹੁਤ ਵਧੀਆ।
ਕਿਵੇਂ ਹੋ ਦੀਦੀ ਜੀ?
ਹੈਲੋ ਗਾਇਸ, ਕੈਸੇ ਹੋ?
ਵਧੀਆ ਜੀ, ਤੁਸੀਂ ਦੱਸੋ। ਲਓ ਜੀ, ਆਖਿਰ।
ਦਲਜੀਤ ਕੌਰ। ਸੁੱਖਾਂ ਸੁੱਖ ਦੀ ਨੂੰ ਇਹ ਦੇਣੇ ਆ।
ਘੱਟੋ ਘੱਟ ਤਿੰਨ ਚਾਰ ਵਾਰ ਆ ਕੇ ਫਿਰ ਅਪਾਇੰਟਮੈਂਟ
ਚਲੋ ਮਿਲ ਕੇ ਗਾਓ।
ਵਾਪਸ ਜਾਣ ਤੋਂ ਬਾਅਦ ਇਹ ਦਿਨ ਆਇਆ।
ਮਿਲੀ ਆ। ਹੈ ਸੁੱਖਾ ਸੁੱਖ ਦੀ ਨੂੰ ਇਹ ਦਿਨ ਆਇਆ ਮਸੀਂ ਆਇਆ ਜੀ।
ਸੁੱਖਾ ਸਹੀ ਗੱਲ ਆ।
ਐਨਵਰਸਰੀ ਮੇਰੀ ਐਂ ਲੰਘ ਗਈ। ਥਰੈਡਿੰਗ ਕਰਵਾਉਣੀ ਸੀ, ਉਹ ਵੀ ਨਹੀਂ ਕਰਵਾਈ ਮੈਂ, ਕਿਉਂਕਿ ਇੱਕ ਗੱਲ ਦੱਸਾਂ, ਮੇਰੇ ਥਰੈਡਿੰਗ ਤੇ ਬਾਹਲਾ ਪੇਨ ਹੁੰਦਾ ਹੁੰਦਾ। ਤੁਹਾਡੇ ਹੱਥਾਂ 'ਚ ਜਮੀ ਨਹੀਂ ਹੋਇਆ pain.
Okay, thank you.
Thank you.
ਹਾਂ ਹਾਂਜੀ, ਇਹ ਵੈਸੇ ਮੈਨੂੰ ਕਈਆਂ ਨੇ ਕਿਹਾਗਾ ਕਿ ਤੁਹਾਡੇ ਹੱਥ ਤੋਂ ਪੇਨ ਨਹੀਂ ਹੁੰਦਾ।
ਜਮੀ ਪੇਨ ਨਹੀਂ ਹੋਇਆ ਸੀ ਮੇਰੇ।
ਕਈ ਮੈਨੂੰ ਇਹ ਚੀਜ਼ ਕਰਕੇ ਥ੍ਰੈਡਿੰਗ ਕਰਾਉਣ ਆਉਂਦੇ ਕਿ ਪੇਨ ਨਹੀਂ ਹੁੰਦਾ ਤੁਹਾਡੇ ਹੱਥੋਂ ਨਾ।
ਹੂੰ ਦੀਦੀ ਮੜਾ ਪੇਨ ਨਹੀਂ ਹੁੰਦਾ। ਲਓ ਜੀ, ਲਓ ਜੀ, ਅੱਜ ਤਾਂ ਫਿਰ ਆਪਣਾ ਚੱਲ ਰਿਹਾ ਕੰਮ।
ਹਾਂ ਹਾਂਜੀ ਹਾਂ, ਅੱਜ ਸਪੈਸ਼ਲ ਅਪਾਇੰਟਮੈਂਟ ਦਿੱਤੀ ਹੈ।
ਆ ਤਾਂ ਆਪਾਂ ਮੈਨੀਕਿਉਰ। ਇਹ ਇਹ ਵੀ ਇਹ ਵੀ ਮੇਰਾ ਵੀ ਕੰਮ ਆ ਇੱਧਰ, ਉਹ ਕੰਮ ਹੀ ਦੋ ਚਾਲੀ ਤੇ ਹੋਣਾਗਾ, ਤਾਂ ਬੈਠੀ ਆ ਮੈਂ ਵੀ ਟਿਕੀ।
ਹਾਂਜੀ,
ਨਹੀਂ, ਇਹਨਾਂ ਨੂੰ ਪਤਾ ਵੀ ਅੱਜ ਵੀ ਗੌਰ ਵਾਲੀ ਹੈ ਮਨਪ੍ਰੀਤ।
Time spend.
ਤਾਂ ਹੀ ਉਹਦਾ ਨਾਲ ਨਾਲ ਹੀ ਫੇਸ ਦਾ, ਨਾਲ ਨਾਲ ਹੀ ਮੈਨੀਕਿਉਰ ਦਾ, ਸਭ ਕੁਝ ਨਾਲ ਨਾਲ ਚੱਲ ਰਿਹਾ ਹੈਗਾ।
ਨਾਲ ਨਾਲ ਹੀ ਚੱਲ ਰਿਹਾ ਸਾਰਾ ਕੁਝ।
ਬਿਜ਼ੀ ਪਰਸਨ ਦਾ ਇਦਾਂ ਹੀ ਹੁੰਦਾ।
ਹਮ ਕੰਮ ਹੀ ਐਵੇਂ ਦਾ ਗਾ।
ਹਾਂਜੀ,
ਅੰਦਰ ਨੂੰ ਫੋਨ ਦਿੱਤੇ ਸੀ।
ਅੱਜ ਮੈਨੀਕਿਉਰ, ਫੇਸ ਪਾਲਿਸ਼ਿੰਗ ਔਰ ਔਰ ਹੇਅਰ ਕੱਟ।
ਹਮ ਹੇਅਰ ਕੱਟ, ਹੇਅਰ ਕੱਟ ਤੱਕ ਪਤਾ ਨਹੀਂ ਅਸੀਂ ਪਹੁੰਚਾਂਗੇ ਕਿ ਨਹੀਂ। ਚਲੋ ਕੋਸ਼ਿਸ਼ ਕਰਾਂਗੇ ਵੀ ਪਹੁੰਚਾਂਗੇ। ਮਿਲਦੇ ਆ ਤੁਹਾਨੂੰ ਆਪਾਂ।
ਹਾਂਜੀ ਹਾਂ।
Final touch.
ਹਾਂ
ਨਹੀਂ, ਮੈਂ ਤਾਂ ਪਹਿਲੀ ਵਾਰ ਦੇਖਿਆ, ਜਿਵੇਂ ਐ ਨਹੀਂ ਹੁੰਦਾ ਮੋਮਬੱਤੀ ਪਿਘਲ ਕੇ ਲੱਗਦੀ ਆ। ਕਿਆ ਬਾਤ ਆ! ਦੇਖੋ ਬਾਈ, ਦੇਖਿਓ ਤੁਸੀਂ ਧਿਆਨ ਨਾਲ, ਇਹ ਪਾਣੀ ਜਗਾ ਆ ਲੈ, ਇਹ ਆ ਜੰਮ ਗਿਆ।
ਕਵਰ ਹੋ ਜੂ।
ਕਿਆ ਬਾਤ ਹੈ!
ਫਰੰਟ ਕਰੋ।
ਇਹ ਮੋਇਸਚਰਾਈਜ਼ਰ ਕਵਰ ਕਰ ਲੈ।
ਮੈਂ ਤਾਂ ਪਹਿ ਪਹਿਲੀ ਵਾਰ ਦੇਖਿਆ।
ਹਾਂ, ਇਹ ਜਿਵੇਂ ਆਪਣੇ ਹੱਥ ਤੋਂ ਫਟ ਨਹੀਂ ਜਾਂਦੇ।
ਮੈਂ ਇੰਨੇ ਸੈਲੂਨ ਤੇ ਗਈ ਆ, ਪਰ ਮੈਂ ਪਹਿਲੀ
ਅੱਛਾ।
ਇਹ ਸਪੈਸ਼ਲ ਕੇ
ਵਾਰ ਦੇਖ।
ਹਾਂ, ਹਾਂਜੀ
ਸੈਵਨ ਬ੍ਰਾਈਡਲ ਸਟੂਡੀਓ ਅਮਨਦੀਪ ਕੌਰ ਦਾ।
ਇਹ ਅਮਨਦੀਪ ਕੌਰ ਦਾ ਸਪੈਸ਼ਲ ਆ ਮੈਨੂੰ ਲੱਗਦਾ ਮੋਇਸਚਰਾਈਜ਼ਰ ਭਾਈ।
ਹਾਂਜੀ
ਨਵੇਂ ਪ੍ਰੋਡਕਟ ਤੁਹਾਨੂੰ ਮਿਲਣਗੇ ਇੱਥੇ।
ਇਹ ਮੈਨੂੰ ਐ ਲੱਗਦਾ ਬਾਹਰੋਂ ਬੂਰੋਂ ਆਇਆ ਲੱਗਦਾ।
ਹਾਂਜੀ, ਐਂ ਸਮਝ ਲਓ ਬਸ ਬਾਹਰੋਂ ਹੀ ਲੈ ਕੇ ਆਏ ਆ।
ਬਾਹਰੋਂ ਲੈ ਕੇ ਆਇਆ ਭਾਈ ਪ੍ਰੋਡਕਟ, ਦੇਖੋ।
ਚਾਹੇ ਫਾਰਮੂਲਾ ਸਮਝ ਲਓ ਹਨਾ, ਚਾਹੇ ਪ੍ਰੋਡਕਟ ਸਮਝ ਲਓ, ਬਾਹਰੋਂ ਹੀ ਲੈ ਕੇ ਆਏ।
ਹੂੰ ਲਓ ਬਈ, ਆਹ ਦੇਖੋ, ਕਿਆ ਬਾਤ ਹੈ,
ਇਹ ਕਿੰਨੇ ਟਾਈਮ ਲਈ ਰੱਖਣੇ ਹੁੰਦਾ? ਪੰਦਰਾਂ ਮਿੰਟ? ਪੰਦਰਾਂ ਮਿੰਟ।
ਕਿਆ ਬਾਤ ਹੈ! ਮੈਂ ਤਾਂ ਬੰਨਤੀ ਭਾਈ ਇਹਨਾਂ ਨੇ।
ਲੈਮੀਨੇਸ਼ਨ ਕਰ।
ਆ ਚੀਜ਼ ਰੱਖੀ ਐਵੇਂ ਫੜੀ।
ਆਈ ਹਾਂ।
ਦੀਦੀ ਦਿਸਣੇ ਚਾਹੀਦੇ ਆ।
ਹੂੰ ਹੂੰ ਹੂੰ। ਹੋ ਗਿਆ ਟਾਈਮ।
ਹੂੰ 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 ਹਾਂਜੀ ਦੀਦੀ।
ਪੰਦਰਾਂ ਮਿੰਟਾਂ ਤੱਕ ਬੰਦੀ ਬਣਾ ਕੇ ਰੱਖਿਆ ਸੀ ਮੇਰੇ ਹੱਥਾਂ ਨੂੰ।
ਹਾਂਜੀ, ਲਓ ਦੀਦੀ ਖੋਲ।
ਕਿੰਨਾ ਸੋਹਣਾ ਹੋ ਗਿਆ।
ਹੂੰ ਹੂੰ ਪੂਰੇ ਵਧੀਆ ਹੋ ਗਏ।
ਹਾਂਜੀ।
ਮੇਰੀਆਂ ਤਾਂ ਅੱਖਾਂ ਬੰਦ ਨੇ।
ਮਿਲ ਮਿਲ ਗਿਆ ਟੈਂਪੋ? ਮੈਂ ਕਿਹਾ ਮਿਲ ਗਿਆ ਆਟੋ। ਕੀ ਕਿੱਧਰ ਤੇਰੀ ਮੰਮੀ ਨੇ? ਲੈ, ਮੈਂ ਕਿਹਾ ਮੈਂ ਫਿਰ ਆ ਜਾਨੀ ਆ ਜਾਨੀ ਘਰੇ ਮੈਂ।
ਹੂੰ ਬਸ ਕਰ ਦੋ ਬੰਦ।
ਹੁਣ ਤੂੰ ਪੱਕੀ ਹੈਗੀ।
ਬਸ ਠੀਕ ਆ ਇੱਥੋਂ।
Guys, bye bye. ਲੋ ਬਈ, ਹੇਅਰ ਦਾ ਤਾਂ ਅੱਜ ਹੇਅਰ ਕਟਿੰਗ ਦਾ ਤਾਂ ਫੁੱਸ ਹੀ ਹੋ ਗਿਆ ਆਪਣਾ ਕੰਮ, ਕਿਉਂਕਿ ਆਪਾਂ ਨੂੰ ਕੰਮ ਹੀ ਇੰਨੇ ਜ਼ਿਆਦਾ ਸੀਗੇ। ਹੁਣ ਵੀ ਪਹਿਲਾਂ ਜਾਣ ਲੱਗੇ ਸੀ ਤਾਂ ਕਲਾਇੰਟ ਆ ਗਏ ਸੀਗੇ, ਫਿਰ ਆਪਾਂ ਨੂੰ ਰੋਕਣਾ ਪਿਆ। ਠੀਕ ਹੈ, ਹਜੇ ਬਾਜ਼ਾਰ 'ਚ ਆਪਣੇ ਕੰਮ ਨੇ, ਉਹ ਕਰਕੇ ਆਉਣੇ ਆ, ਪਰ ਚਿਹਰਾ ਲਿਸਕਾ ਮਾਰ ਰਿਹਾ ਕਿਉਂਕਿ ਅੱਜ ਆਪਾਂ ਫੇਸ਼ੀਅਲ ਕਰਵਾ ਹੀ ਲੈਤਾ ਤੇ ਹੈਂਡ ਦਾ ਕੰਮ ਵੀ ਕਰਵਾਇਆ ਸੀ। ਹੱਥ ਸੋਹਣੇ ਹੋ ਗਏ, ਸੌਫਟ ਸੌਫਟ। ਪਹਿਲੀ ਵਾਰ ਦੇਖਿਆ ਸੀਗਾ ਮੈਂ ਇਹ ਤਰੀਕਾ। ਜ਼ਰੂਰ ਵਿਜ਼ਿਟ ਕਰਿਓ ਕੇ ਸੈਵਨ ਬ੍ਰਾਈਡਲ ਸਟੂਡੀਓ, ਠੀਕ ਹੈ, ਪ੍ਰੀਤੀ ਲਹਿੰਗਾ ਹਾਊਸ ਦੇ ਕੋਲ ਹੈਗਾ ਇਹ। ਉਹੀ ਗਲੀ 'ਚ ਆ, ਪ੍ਰੀਤੀ ਲਹਿੰਗਾ ਹਾਊਸ ਵਾਲੀ ਗਲੀ 'ਚ ਹੀ ਆ। ਰਾਹੁਲ ਮਹਿੰਦੀ ਵਾਲਾ ਬੰਦਾ ਹੈਗਾ, ਉਹਦੇ ਨਾਲ ਹੀ ਇਹਨਾਂ ਦਾ ਜਿਹੜਾ ਹੈਗਾ ਸੈਲੂਨ ਹੈਗਾ, ਠੀਕ ਹੈ। ਤੇ ਹੁਣ ਆਪਾਂ ਕਿਹੜਾ ਸਾਰਾ ਸਮਾਨ ਧਰ ਲਈਏ ਗੱਡੀ 'ਚ, ਫਿਰ ਆਪਾਂ ਜਾਂਦੇ ਹਾਂ ਘਰ ਨੂੰ। ਲਓ ਬਈ, ਆਪਾਂ ਪਹੁੰਚ ਗਏ ਸੀਗੇ ਭੂਆ ਜੀ ਕੇ ਘਰ, ਠੀਕ ਹੈ। ਜੁਝਾਰ ਆਪਦੀ ਮਾਸੀ ਨਾਲ ਬੀਜੀ ਆ, ਮਾਸੀ ਨਾਲ ਖੇਡ ਰਿਹਾ ਹੈਗਾ, ਠੀਕ ਹੈ, ਖੁਸ਼ ਆ ਉਹ ਬਹੁਤ। ਰੋਟੀ ਰੋਟੀ ਆਪਾਂ ਖਾ ਲਈ ਆ ਤੇ ਰਿੱਕੀ ਚਲੇ ਗਏ ਸੀਗੇ ਆਪਣੇ ਦੋਸਤਾਂ ਨਾਲ ਪਾਰਟੀ ਕਰਨ, ਠੀਕ ਆ, ਕਿਉਂਕਿ ਪਾਰਟੀ ਰੱਖੀ ਸੀ ਉਹਨਾਂ ਨੇ। ਤਾਂ ਫਿਰ ਉਹ ਉਹ ਪਾਰਟੀ ਇੱਥੇ ਨੇੜੇ ਤੇੜੇ ਕਰਨੀ ਸੀ। ਕਹਿੰਦੇ ਮੈਂ ਕਿੱਥੇ ਤੈਨੂੰ ਉੱਥੇ ਛੱਡਣ ਜਾਊਂਗਾ ਮਨਪ੍ਰੀਤ ਕੌਣਸਾ ਹਨਾ, ਤੇ ਵੀ ਤੂੰ ਇੱਥੇ ਭੂਆ ਜੀ ਕੋਲ ਹੀ ਰਹਿ ਲਾ। ਤਾਂ ਭੂਆ ਜੀ ਦਾ ਘਰ ਵੀ ਉੱਥੇ ਹੀ ਸੀਗਾ, ਤਾਂ ਆਪਾਂ ਰਹਿ ਲਏ ਇੱਥੇ। ਤੇ ਜਦੋਂ ਅਸੀਂ ਆਏ ਤੇ ਸਾਨੂੰ ਸਰਪ੍ਰਾਈਜ਼ ਮਿਲਿਆ ਵੀ ਰਾਜੂ ਇੱਥੇ ਆਈ ਹੋਈ ਆ, ਠੀਕ ਆ। ਤਾਂ ਰਾਜੂ ਆਪਾਂ ਨੂੰ ਮਿਲ ਗਈ ਸੀਗੀ ਇੱਥੇ ਤੇ ਫਿਰ ਮੈਨੂੰ ਤਾਂ ਬਹੁਤ ਖੁਸ਼ੀ ਹੋਈ, ਕਿਉਂਕਿ ਰਾਜੂ ਜਦੋਂ ਜੁਝਾਰ ਨੂੰ ਸਾਂਭ ਲੈਂਦੀ ਹੈ ਤਾਂ ਮੈਂ ਬਿਲਕੁਲ ਐ ਰਿਲੈਕਸ ਹੋ ਜਾਂਦੀ ਹਾਂ, ਭੈਣਾਂ ਭੈਣਾਂ ਦਾ ਬਹੁਤ ਸੁੱਖ ਹੋ ਜਾਂਦਾ ਗਾ, ਠੀਕ ਆ। ਜ਼ਰੂਰ ਸਾਰਿਆਂ ਜਾਣੀਆਂ ਦੱਸਿਓ ਕਮੈਂਟ ਕਰਕੇ ਵੀ ਕਿਹਦਾ ਕਿਹਦਾ ਜਵਾਕ ਆਪਦੀ ਮਾਸੀ ਕੋਲ ਜਾ ਕੇ ਜਮਾਂ ਐ ਸ਼ਾਂਤ ਹੋ ਜਾਂਦਾ। ਜੁਝਾਰ ਤਾਂ ਮੇਰਾ ਆਪਦੀ ਮਾਸੀ ਕੋਲ ਜਾ ਕੇ ਜਮਾਂ ਹੀ ਸ਼ਾਂਤ ਹੋ ਜਾਂਦਾ, ਜਮਾਂ ਐ ਖੇਡਦਾ ਗਾ ਵਧੀਆ, ਮੈਨੂੰ ਜਮਾਂ ਮਿਸ ਨਹੀਂ ਕਰਦਾ। ਫਿਰ ਤਾਂ ਮੈਂ ਸੋਚਦੀ ਹੁੰਦੀ ਹਾਂ ਵੀ ਠੀਕ ਹੈ ਵੀ ਰਾਜੂ ਗੇੜਾ ਸ਼ੇੜਾ ਮਾਰਦੀ ਰਿਹਾ ਕਰ, ਬਹੁਤ ਸੁੱਖ ਹੋ ਜਾਂਦਾ ਤੇਰਾ ਮੈਨੂੰ। ਰਾਜੂ ਯਾਰ, ਮੈਂ ਹੇਅਰ ਕਲਰ ਕਰਾਉਣ ਬਾਰੇ ਸੋਚ ਰਹੀ ਹਾਂ, ਸੁਜੈਸ਼ਨ ਕਰਾਵਾਂ ਕਿ ਨਾ? ਨਹੀਂ, ਦਿਖਾਉਂਗੀ ਤੈਨੂੰ ਰੰਗ ਪਹਿਲਾਂ ਕਿਹੋ ਜਿਹਾ ਸੋਚ ਰਹੀ ਹਾਂ। ਮੈਂ ਹੇਅਰ ਕੱਟ ਬਾਰੇ ਵੀ ਸੋਚ ਰਹੀ ਹਾਂ। ਅੱਜ ਮੈਨੂੰ ਟਾਈਮ ਨਹੀਂ ਲੱਗਿਆ, ਨਹੀਂ ਤਾਂ ਮੈਂ ਕਰਾਉਣ ਜਾਂਦੀ ਸੀ। ਕੱਲ੍ਹ ਤਾਂ ਮੈਂ ਪ੍ਰੈਂਕ ਕੀਤਾ ਸੀ। ਤੈਨੂੰ ਕਿਵੇਂ ਲੱਗਿਆ ਉਹ ਕੱਟ ਮੇਰਾ?
ਸੋਹਣਾ ਸੀ, ਕਿਊਟ ਜਾਂਦੇ ਸੀ।
ਵਧੀਆ ਲੱਗਿਆ ਸੀ? ਇਹਨੂੰ ਵੀ ਕਿਊਟ ਲੱਗਿਆ, ਤੇਰੇ ਵੀਰੇ ਨੂੰ ਵੀ ਕਿਊਟ ਲੱਗਿਆ ਸੀ, ਮੰਮੀ ਨੂੰ ਜਲੂਸ ਲੱਗਿਆ ਸੀ, ਮੰਮੀ ਨੇ ਵਾਲੀਆਂ ਗਲਾਤੀਆਂ।
ਉਹ ਫਿਰ ਆਪਣਾ ਚੱਲਦਾ ਨਹੀਂ ਨਾ ਉਹ।
ਹਾਂ, ਪਰ ਮੈਂ ਸੋਚ ਰਹੀ ਹਾਂ ਵੀ ਮੈਂ ਥੋੜ੍ਹੇ ਜਿਹੇ ਇੰਨੇ ਇੰਨੇ ਕੁ ਕਰਾ ਦਾਂ, ਇੰਨੇ ਇੰਨੇ ਕੁ ਜਾਂ ਇੰਨੇ ਕੁ ਕਰਾ ਦਾਂ ਜਾਂ ਇੰਨੇ ਕੁ ਕਰਾ ਦਾਂ, ਜਾਂ ਲੇਅਰ ਕੱਟ ਕਰਾਵਾਂ ਜਾਂ ਸਟੈਪ ਕਟਿੰਗ ਕਰਾਵਾਂ।
ਆਪਣੇ ਉਹ ਬੜਾ। ਜਿਵੇਂ ਲਵ ਦੀਦੀ ਕਰਾਉਂਦੇ ਆ।
ਹਲੇ ਮੈਨੂੰ ਕੁਝ ਪਤਾ ਹੀ ਨਹੀਂ ਲੱਗ ਰਿਹਾ ਮੈਂ ਕੀ ਕਰਵਾਵਾਂ।
ਸਿੰਪਲ ਹੀ ਕਰਾ ਲਓ ਇੱਥੋਂ ਤੱਕ।
ਸਿੰਪਲ ਸਟ੍ਰੇਟ ਮੈਂ ਤੈਨੂੰ ਦਿਖਾਵਾਂ ਇੱਕ, ਨਾਲੇ ਮੈਂ ਤੈਨੂੰ ਕਲਰ ਦਿਖਾਉਣੀ ਆ, ਫਿਰ ਮੈਂ ਤੁਹਾਨੂੰ ਵੀ ਦਿਖਾਉਂਗੀ ਜਦੋਂ ਮੈਂ ਕਰਾ ਲਈ।
ਹਾਂ।
ਤੁਹਾਨੂੰ ਮੈਂ ਉਦੋਂ ਦਿਖਾਉਂ ਜਦੋਂ ਮੈਂ ਕਰਾ ਲਈ। ਹਲੇ ਮੇਰੇ ਦਿਮਾਗ 'ਚ ਕੁਛ ਨਹੀਂ ਵੀ ਕਿਹੜੀ ਕਟਿੰਗ ਕਰਾਵਾਂ, ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਕੁਛ ਵੀ। ਚਲੋ ਦੇਖਦੇ ਹਾਂ, ਕੱਲ੍ਹ ਨੂੰ ਦੇਖਾਂਗੇ ਕੀ ਬਣਦਾ ਗਾ, ਵੀ ਕਰਵਾਇਆ ਜਾਊਗਾ ਵੀ ਜਾਂ ਨਹੀਂ ਕਰਵਾਇਆ ਜਾਊਗਾ, ਕਿਉਂਕਿ ਅੱਜ ਮੈਂ ਸਪੈਸ਼ਲ ਕਟਿੰਗ ਕਰਵਾਉਣੀ ਸੀ ਬਟ ਕਰਵਾਈ ਨਹੀਂ ਗਈ। ਤਾਂ ਹੁਣ ਦੇਖਦੀ ਹਾਂ ਕੀ ਬਣਦਾ। ਲਓ ਬਈ, ਹੁਣ ਆਪਾਂ ਰਾਜੂ ਤੋਂ ਲੈਂਦੇ ਹਾਂ ਸਲਾਹ, ਠੀਕ ਆ, ਵੀ ਕਿਵੇਂ ਬਣਾਈਏ ਆਪਾਂ, ਵੀ ਕਟਿੰਗ ਉਹ ਕਰਾਈਏ ਜਾਂ ਉਹ ਕਰਾਈਏ, ਕਿਹੜੀ ਕਰਾਈਏ, ਰਾਜੂ ਤੋਂ ਪੁੱਛਦੇ ਹਾਂ ਹੁਣ ਆਪਾਂ। ਪਹਿਲਾਂ ਮੈਂ ਦਮਨ ਦੀ ਵੀ ਸਲਾਹ ਲੈਤੀ ਸੀ ਰਾਤ, ਉਹ ਵੀ ਤੈਨੂੰ ਦੱਸਦੀ ਹਾਂ ਉਹ ਕੀ ਕਹਿੰਦੀ, ਤੇ ਫਿਰ ਮੈਂ ਤੈਨੂੰ ਵੀ ਦਿਖਾਉਣੀ ਆ। ਇਹਨੂੰ ਦਿਖਾ ਕੇ ਫਿਰ ਮੈਂ ਫਿਰ ਆਪਾਂ ਕਰਾਵਾਂਗੇ। ਪਹਿਲਾਂ ਇਹ ਤੋਂ ਪੁੱਛ ਲਈ, ਸਲਾਹ ਲੈ ਲਈ। ਕਹਿੰਦਾ ਬਰਰ, ਇਹ ਕੋਈ ਗੱਲ ਬਣੀ ਬਰਰ ਵਾਲੀ? ਤਾਂ ਮੈਨੂੰ ਤਾਂ ਇਹ ਕੋਈ ਗੱਲ ਚੰਗੀ ਨਹੀਂ ਲੱਗੀ ਤੁਹਾਡੀ ਬਰਰ। ਟੀਵੀ ਦੇਖ ਲਓ, ਮਾਸੀ ਕੋਲੇ ਭੱਜ ਆ ਜਾ, ਜਾ ਵਗ ਜਾ ਮਾਸੀ ਦੇ ਪਿੱਛੇ, ਜਾ ਭੱਜ ਜਾ, ਰੁੜ ਕੇ ਵਗ ਜਾਓ, ਜਾਓ ਰੁੜ ਕੇ ਜਾਓਗੇ ਕਿ ਤੁਰ ਕੇ ਜਾਓਗੇ? ਦੱਸ ਦੋ ਜੁਝਾਰ। ਹੂੰ ਦੱਸਿਓ, ਰੁੜ ਕੇ ਜਾਓਗੇ ਕਿ ਤੁਰ ਕੇ ਜਾਓਗੇ? ਰੁੜ ਤਾਂ ਤੁਸੀਂ ਗਏ ਸੀ, ਇੱਧਰ ਆ ਜਾਓ। ਚੁੱਚੂ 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 ਚੁੱਚੂ, ਪਾਪਾ ਕਿੱਧਰ ਗਏ? ਚੁੱਚੂ ਚੁੱਚੂ ਚੁੱਚੂ, ਪਾਪਾ ਨੂੰ ਬੁਲਾ ਲਓ। ਪਾਪਾ ਜੀ, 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 ਪਾਪਾ ਜੀ। ਹੈਲੋ ਹੈਲੋ, ਸੌਂਗ ਸੁਣਾ ਦੋ, ਗਾਣਾ ਗੁਣਾ ਸੁਣਾ ਦੋ ਕੋਈ ਮੰਮਾ ਨੂੰ। ਕਿਵੇਂ ਸੁਣਾਓਗੇ ਦੱਸੋ? ਮੰਮਾ ਮੰਮਾ ਕਹਿ ਦੋ। ਚਲੋ ਇਹ ਮੰਮਾ ਓਏ ਹੇ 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 ਏ ਆਈ ਆ ਚਾ ਚਾ ਚਾ। ਲੋ ਬਈ, ਮੈਂ ਤੇ ਜੁਝਾਰ ਆਏ ਹੋਏ ਆ ਛੋਟੇ ਭੂਆ ਕੇ ਘਰ, ਹਨਾ ਜੁਝਾਰ? ਕੰਮ ਧੰਦੇ ਨਿਬੇੜ ਕੇ ਮੈਂ ਤੇ ਜੁਝਾਰ ਖੇਡ ਰਹੇ ਆ ਹੁਣ ਜਰਾਬਾਂ ਨਾਲ। ਐਂ ਕਰ ਦੋ ਜੁਝਾਰ ਸਿੰਘ, ਐਂ ਕਰ ਦੋ, ਟਿਸ਼ ਟਿਸ਼ ਟਿਸ਼। ਕੀ ਹੋ ਗਿਆ? ਟੀਵੀ ਦੀ ਆਵਾਜ਼ ਨਹੀਂ ਹੈਗੀ? ਚਲ ਕੋਈ ਗੱਲ ਨਹੀਂ। ਰਾਜੂ ਵੀ ਆਈ ਹੋਈ ਆ ਬਈ ਇੱਥੇ। ਪਹਿਲਾਂ ਇਹਦੇ ਨਾਲ ਖੇਡਦੀ ਸੀ, ਫੇਰ ਉਹਨੂੰ ਮੌਕਾ ਮਿਲਿਆ ਹੁਣ ਰੋਟੀ ਖਾਣ ਦਾ। ਨੋ, ਅੱਜ ਤੁਹਾਨੂੰ ਦੱਸਾਂਗੇ ਆਪਾਂ ਰਾਜੂ ਦੇ ਨੁਸਖੇ। ਰਾਜੂ ਨੇ ਨੁਸਖੇ ਕੱਢੇ ਨੇ, ਠੀਕ ਹੈ, ਪਤਲੇ ਹੋਣ ਵਾਸਤੇ ਤੇ ਫੇਸ ਸਾਫ਼ ਕਰਨ ਵਾਸਤੇ। ਹੈ ਰਾਜੂ ਏ ਰਾਜੂ, ਮੈਂ ਕਿਹਾ ਮੈਂ ਰਾਜੂ ਨੇ ਨੁਸਖੇ ਕੱਢੇ ਨੇ ਪਤਲੇ ਹੋਣ ਵਾਸਤੇ ਤੇ ਫੇਸ ਸਾਫ਼ ਕਰਨ ਵਾਸਤੇ। ਯਾਰ ਮੈਨੂੰ ਸਾਰੇ ਪੁੱਛਦੇ ਆ ਰਾਜੂ ਵੀ ਮੈਂ ਇੰਨਾ ਮਿੱਠਾ ਖਾਨੀ ਆ, ਇੰਨੀ ਮੈਂ ਚਾਹ ਪੀਨੀ ਆ, ਫਿਰ ਵੀ ਮੈਂ ਪਤਲੀ ਕਿਵੇਂ ਆ?
ਮਿੱਠ ਮੈਂ
Raju ਵੀ ਸਾਡੀ ਬਹੁਤ ਮਿੱਠਾ ਖਾਂਦੀ ਆ, ਬਹੁਤ ਸਵੀਟ ਡਿਸ਼ ਵੀ ਬਹੁਤ ਖਾਂਦੀ ਆ, ਨਮਕੀਨ ਵੀ, ਹੈ ਨਾ, ਫਿਰ ਵੀ ਪਤਲੀ ਆ। ਆਪਾਂ ਆਪਾਂ ਫਿਰ ਵੀ ਪਤਲੇ ਆ। ਬਸ ਇਹ ਕਹਿੰਦੇ ਵੀ ਸਾਨੂੰ ਰਾਜ ਦੱਸੋ। ਕਹਿੰਦੇ ਮਨਪ੍ਰੀਤ ਤੂੰ ਕੋਈ ਰਾਜ ਲੁਕੋ ਰਹੀ ਆ ਮੈਨੂੰ। ਕਹਿੰਦੇ ਸਾਡੀ ਰਾਜੂ ਤਾਂ ਕਮਜ਼ੋਰਾਂ ਚ ਆਉਂਦੀ ਆ, ਤੁਸੀਂ ਸੁਣ ਹੀ ਲਿਆ ਹੋਊਗਾ। ਉਹ ਪਤਲਿਆਂ 'ਚ ਨਹੀਂ ਆਉਂਦੀ, ਪਤਲਿਆਂ 'ਚ ਮੈਂ ਆਉਣੀ ਆ। ਮੈਂ ਆਉਣੀ ਆ ਪਤਲਿਆਂ 'ਚ? ਜੁਝਾਰ ਦੇ ਮੰਮਾ ਪਤਲਿਆਂ 'ਚ ਆਉਂਦੇ ਨੇ, ਦੱਸ ਦੋ। ਆ ਦੇਖੋ ਦੇਖੋ, ਫੰਗ ਮਾਰਨ ਲੱਗ ਜਾਂਦਾ ਦੇਖ ਕੇ। ਦੇਖੋ ਬਾਈ, ਪਹਿਲੀ ਗੱਲ ਤਾਂ ਜਿਵੇਂ ਰਾਜੂ is very ਕਮਜ਼ੋਰ ਪਰਸਨ। ਪਹਿਲੀ ਗੱਲ ਤਾਂ ਬਾਈ ਜਿਵੇਂ ਮੇਰਾ ਕੀ ਹੈ ਵੀ ਜੇ ਮੈਂ ਵਿਆਹ ਸ਼ਾਦੀ ਦੇ ਵਿੱਚ ਕੁਛ ਖਾ ਖਾ ਲਿਆ ਦੁਪਹਿਰੇ, ਜਿਵੇਂ ਆਪਾਂ ਪਕੌੜੇ ਪਕੂੜੇ ਛਕ ਲਏ, ਠੀਕ ਆ, ਵਧੀਆ ਰੋਟੀ ਰੋਟੀ ਛਕ ਲਈ, ਇਹਦਾ ਮਤਲਬ ਇਹ ਨਹੀਂ ਮੈਂ ਰਾਤ ਨੂੰ ਵੀ ਆ ਕੇ ਖਾਣਾ ਖਾਣਾ ਗਾ। ਨਾ, ਦੁਪਹਿਰੇ ਵਧੀਆ ਖਾ ਲਿਆ ਤਾਂ ਰਾਤ ਨੂੰ ਸਕਿੱਪ ਕਰ ਦਿਓ, ਠੀਕ ਹੈ, ਕਿਉਂਕਿ ਉਹ ਚੀਜ਼ ਵੀ ਆਪਣੇ ਕਿਤੇ ਨਾ ਕਿਤੇ ਡਾਈਟ ਸਿਸਟਮ ਆ ਜਿਹੜੀ ਉਹ ਖਰਾਬ ਕਰਦੀ ਆ। ਬਾਕੀ ਮੈਂ ਬਹੁਤ ਵਾਰੀ ਤੁਹਾਨੂੰ ਕਿਹਾ ਵੀ ਸੋਲਾਂ ਘੰਟੇ ਵਾਲੀ ਫਾਸਟਿੰਗ ਕਰੋ, ਇਹ ਫਾਸਟਿੰਗ ਕਰ ਲਓ ਤੁਸੀਂ। ਇਹ ਫਾਸਟਿੰਗ ਕਰੋਗੇ ਹੰਡਰਡ ਪਰਸੈਂਟ ਮੇਰੇ ਵਾਂਗੂ ਪਤਲੀਆਂ ਦਿਖੋਗੇ ਦਿਖੋਗੇ। ਰਹੀ ਗੱਲ ਜਿਹੜੇ ਪ੍ਰੋਡਕਟ ਆਉਂਦੇ ਹੁੰਦੇ ਆ ਪਤਲੇ ਹੋਣ ਵਾਲੇ, ਉਹ ਕਦੇ ਨਾ ਲਓ ਬਈ, ਠੀਕ ਆ, ਤੁਹਾਡੇ ਸਾਈਡ ਇਫੈਕਟ ਵੀ ਹੋ ਸਕਦਾ ਗਾ। ਵੱਧ ਤੋਂ ਵੱਧ ਜੇ ਡਾਈਟ ਫੋਲੋ ਕਰ ਸਕਦੇ ਹੋ, ਤੁਹਾਡੇ ਲਈ ਬਹੁਤ ਬੈਨੀਫਿਟ ਆ। ਡਾਈਟ ਫੋਲੋ ਕਰੋ ਵੱਧ ਤੋਂ ਵੱਧ। ਡਾਈਟ ਦੇ ਵਿੱਚ ਜਿਵੇਂ ਦੇਖੋ, ਇੱਕ ਚੀਜ਼ ਤਾਂ ਹੈਗੀ ਹੈ ਸਪੈਸ਼ਲ ਧਿਆਨ ਨਾਲ ਸੁਣਨ ਵਾਲੀ, ਜੁਝਾਰ ਦਾ ਗਾਣਾ। ਇਹ ਚੀਜ਼ ਤੁਸੀਂ ਧਿਆਨ ਨਾਲ ਸੁਣੋ, ਇਹ ਚੀਜ਼ ਮੰਨ ਲਓਗੇ ਤੁਸੀਂ ਤਾਂ ਬਸ ਹੋ ਜਾਓਗੇ ਪਤਲੇ, ਪੱਕੀ ਗਾਰੰਟੀ ਨਾਲ। ਸਵੇਰੇ ਤੁਸੀਂ ਸੱਤ ਵਜੇ ਖਾਣਾ ਖਾ ਕੇ, ਠੀਕ ਹੈ, ਜੁਝਾਰ ਆ, ਜੇ ਤੁਸੀਂ ਸਵੇਰੇ ਸੱਤ ਵਜੇ ਖਾਣਾ ਖਾਧਾ ਗਾ, ਠੀਕ ਆ, ਤਾਂ ਤੁਸੀਂ ਆਥਣੇ ਖਾਣਾ ਗਿਆਰਾਂ ਵਜੇ ਖਾਣਾ, ਸੋਲਾਂ ਘੰਟੇ ਬਾਅਦ। ਵਿੱਚ ਦੀ ਤੁਸੀਂ, ਠੀਕ ਹੈ, ਪਾਣੀ ਪੀ ਲਓ, ਠੀਕ ਹੈ, ਬਟ ਕੋਈ ਵੀ ਮਿੱਠਾ ਨਹੀਂ ਖਾਣਾ। ਗ੍ਰੀਨ ਟੀ ਪੀ ਸਕਦੇ ਹੋ ਤੁਸੀਂ, ਹੈਲਦੀ ਚੀਜ਼ ਖਾ ਸਕਦੇ ਹੋ, ਫਰੂਟ ਖਾ ਸਕਦੇ ਹੋ, ਬਟ ਮਿੱਠੇ ਵਾਲੀ ਚੀਜ਼ ਨਹੀਂ ਖਾਣੀ, ਤਲੀ ਫਲੀ ਨਹੀਂ ਖਾਣੀ, ਠੀਕ ਹੈ, ਚਾਹ ਵੀ ਨਹੀਂ ਪੀਣੀ। ਤੇ ਜੇ ਤੁਸੀਂ ਸਵੇਰੇ ਗਿਆਰਾਂ ਵਜੇ ਖਾਓ ਰੋਟੀ ਰੱਜ ਕੇ, ਗਿਆਰਾਂ ਵਜੇ ਖਾ ਕੇ ਫਿਰ ਸ਼ਾਮ ਨੂੰ ਸੱਤ ਵਜੇ ਖਾਓ।
ਪਤਾ ਨਹੀਂ ਬਈ, ਆਪਾਂ ਤਾਂ
ਸ਼ਾਮ ਨੂੰ ਸੱਤ ਵਜੇ ਕਿਵੇਂ ਬਣਿਆ ਕੰਮ? ਨਹੀਂ, ਗਲਤ ਹੋ ਗਿਆ। ਗਿਆਰਾਂ ਵਜੇ ਖਾ ਕੇ ਸੋਲਾਂ ਘੰਟੇ ਦੀ ਫਾਸਟਿੰਗ ਕਰਨੀ ਹੈ। ਜੇ ਤਾਂ ਸੱਤ ਵਜੇ ਖਾ ਲਈ ਤਾਂ ਰਾਤ ਨੂੰ ਗਿਆਰਾਂ ਵਜੇ ਖਾਣੀ ਆ, ਜੇ ਰਾਤ ਨੂੰ ਗਿਆਰਾਂ ਵਜੇ ਖਾ ਲਈ ਤਾਂ ਸਵੇਰੇ ਸੱਤ ਵਜੇ ਖਾਣੀ ਆ ਰੋਟੀ, ਠੀਕ ਹੈ, ਸਮਝ ਗਏ? ਬਾਕੀ ਜੁਝਾਰ ਤੁਹਾਨੂੰ ਡਿਟੇਲ ਦੇ ਵਿੱਚ ਸਮਝਾ ਹੀ ਰਿਹਾ ਮੇਰਾ ਪੁੱਤ, ਸਮਝਾ ਦਿਓ ਪੁੱਤ। ਬੱਪੀ ਪਾੜੋ ਮੰਮਾ ਨੂੰ, ਬੱਪੀ ਪਾੜੋ। ਠੀਕ ਹੈ ਬਾਈ, ਆਹ ਚੀਜ਼ ਹੁੰਦੀ ਆ, ਸੋਲਾਂ ਘੰਟੇ ਦੀ ਫਾਸਟਿੰਗ ਬਹੁਤ ਜ਼ਰੂਰੀ ਹੈ ਪਤਲੇ ਹੋਣ ਵਾਸਤੇ। ਬਾਕੀ ਰਾਜੂ ਤੂੰ ਦੱਸ ਦੇ।
ਰਾਜੂ ਸਾਡੀ ਆਸਣ ਕਰਦੀ ਹੁੰਦੀ ਸੀ ਪਤਲੇ ਹੋਣ ਵਾਸਤੇ, ਹੁਣ ਇਹ ਦੱਸਦੀ ਨਹੀਂ ਹੈਗੀ ਵੀ ਪਤਲੇ ਹੋਣ ਲਈ ਕੀ ਆਸਣ ਹੁੰਦਾ।
ਉਹ ਨਹੀਂ,
ਯਾਰ ਤੁਸੀਂ ਦੱਸ ਦਿਓ ਪੁੱਤ, ਤੁਸੀਂ ਦੱਸ ਦਿਓ, ਪਤਲੇ ਹੋਣ ਵਾਲਾ ਆਸਣ ਦੱਸ ਦਿਓ। ਇਹ ਤਾਂ ਐਂ ਕਰ ਦਿੰਦਾ,
ਇਹ ਉਹ ਕਰ ਰਿਹਾ, ਰੈਸਪੀਰੇਸ਼ਨ ਕਰ ਰਿਹਾ, ਇਨਹੇਲ ਐਕਸਹੇਲ ਕਰ ਰਿਹਾ ਇਹ।
ਇਹ ਤਾਂ ਐਂ ਕਰ ਦਿੰਦਾ। ਮੈਂ ਕਿਹਾ ਪਤਲੇ ਹੋਣ ਵਾਲਾ ਆਸਣ ਦੱਸ ਦੇ ਪੁੱਤ, ਕਹਿੰਦਾ ਐਂ ਕਰਦਾ ਗੱਲ।
ਇਹ ਇਨਹੇਲ ਐਕਸਹੇਲ ਕਰ ਰਿਹਾ।
ਨੋ, ਖੜ ਜਾ ਫਿਰ। ਫਿਰ ਰਾਜੂ ਇੱਕ ਚੀਜ਼ ਦੱਸ ਦੇ,
ਛਾਈਆਂ ਪਿਗਮੈਂਟੇਸ਼ਨ ਵਾਸਤੇ, ਜਿਹੜੀ ਛਾਈਆਂ ਹੁੰਦੀਆਂ,
ਪਿਗਮੈਂਟੇਸ਼ਨ ਵਾਸਤੇ ਨਹੀਂ, ਤੂੰ ਤੂੰ ਇੱਕ ਚੀਜ਼ ਹੋਰ ਦੱਸ, ਤੇਰੇ ਨੁਸਖੇ ਕਾਮਯਾਬ ਹੁੰਦੇ ਆ, ਮੈਂ ਬਹੁਤ ਵਾਰੀ ਅਪਣਾ ਕੇ ਦੇਖਿਆ, ਇਹ ਮੈਨੂੰ ਜ਼ਿਆਦਾ ਨੁਸਖੇ ਦੱਸਦੀ ਆ ਮੇਰੇ ਨਾਲੋਂ। ਇਹ ਐਂ ਦੱਸ ਵੀ ਕਲੀਅਰ ਸਕਿਨ ਵਾਸਤੇ, ਮਤਲਬ ਸਕਿਨ ਗਲੋ ਵਾਸਤੇ, ਸਕਿਨ ਚਮਕਣ ਵਾਸਤੇ, ਵਧੀਆ ਸਕਿਨ ਵਾਸਤੇ ਕੀ ਚੀਜ਼ ਹੋ ਸਕਦੀ,
ਉਹ ਡਿਪੈਂਡ ਕਰਦਾ ਗਾ ਸਕਿਨ ਤੇ।
ਕੀ ਕਰ ਸਕਦੇ ਆ? ਖਾਣਾ ਪੀਣਾ, ਕੀ ਡਾਈਟ ਹੋ ਸਕਦੀ ਹੈ ਵਧੀਆ ਸਕਿਨ ਵਾਸਤੇ?
ਉਹਦੇ ਵਾਸਤੇ ਚੀਆ ਸੀਡਸ ਤੇ flax seed.
Chia seeds, flax seeds, ਉਹ ਬੰਦੇ ਨੂੰ ਪਤਲਾ ਵੀ ਕਰਦੇ ਆ।
ਚੀਆ ਸੀਡਸ ਮਹਿੰਗੇ ਹੋ ਗਏ। ਹਾਂ, ਉਹ ਬੰਦੇ ਨੂੰ ਪਤਲਾ ਵੀ ਕਰਦੇ ਆ। ਉਹ ਤੁਸੀਂ ਜਿਵੇਂ ਸਮੂਦੀ ਬਣਾ ਕੇ, ਠੀਕ ਹੈ, ਮਤਲਬ ਸੈਲਡ ਵਿੱਚ ਜਾਂ ਉੱਤੇ ਆਪਾਂ ਭੁੱਕ ਲਿਆ, ਠੀਕ ਹੈ, ਜਿਵੇਂ
ਹੂੰ ਹਾਂ, ਆਪਾਂ ਚੀਆ ਸੀਡ ਪਾਣੀ ਰਾਤ ਨੂੰ ਭਿਉਂ ਕੇ ਸਵੇਰੇ ਪਾਣੀ ਵੀ ਪੀ ਸਕਦੇ ਹਾਂ।
ਹਾਂ, ਉਹ ਪਾਣੀ ਵੀ ਪੀ ਸਕਦੇ ਆ, ਠੀਕ ਹੈ।
ਹਾਂ
ਤੇ ਨਹੀਂ ਆਪਾਂ ਜਿਵੇਂ ਜਿਹੜੀ ਉਹ ਹੁੰਦੀ ਆ ਨਾ, ਜਿਵੇਂ ਬਾਹਰਲੇ ਦੇਸ਼ ਜਿਹੜੇ ਰਹਿੰਦੇ ਆ, ਜੇ ਉਹਨਾਂ ਨੇ ਵੇਟ ਘਟਾਉਣਾ ਉਹਦਾ ਇੱਕ ਗ੍ਰੀਕ ਯੋਗਟ ਮਿਲਦੀ ਹੁੰਦੀ ਆ।
ਹਾਂ ਹਾਂ ਹੂੰ ਹਾਂ, ਗ੍ਰੀਕ ਯੋਗਰਟ, ਓਕੇ।
ਠੀਕ, ਉਹਦੇ ਵਿੱਚ ਉਹ ਮਤਲਬ ਉਹ ਪ੍ਰੈਸ਼ਰਾਈਜ਼ ਹੁੰਦੀ ਆ ਵੀ ਉਹਦੇ ਵਿੱਚ ਕੋਈ ਪਾਣੀ ਨਹੀਂ ਹੁੰਦਾ, ਜਿਵੇਂ ਆਪਣੇ ਆਪਾਂ ਘਰੇ ਚਲਾਉਣੇ ਉਹ 'ਚ ਪਾਣੀ ਜਿਹਾ ਹੁੰਦਾ ਗਾ ਨਾ।
ਹੂੰ ਹਾਂ ਹਾਂ ਹਾਂ
ਉਹ ਗ੍ਰੀਕ ਯੋਗਟ ਵਧੀਆ ਹੁੰਦੀ ਹੈ ਸਕਿਨ ਵਾਸਤੇ ਵੀ।
ਓਕੇ।
ਤੇ ਉਹਦੇ ਵਿੱਚ ਜਿਵੇਂ ਚੀਆ ਸੀਡਸ ਪਾ ਲਏ, ਠੀਕ ਹੈ, ਤੇ ਆਹ ਸਟ੍ਰਾਬੇਰੀਜ਼ ਪਾ ਲਈਆਂ ਤੇ ਹੋਰ ਜਿਹੜੀ ਬਲੂਬੇਰੀਜ਼ ਹੁੰਦੀ ਇਹ ਪਾ ਲਈਆਂ।
ਹਾਂ ਹਾਂ, ਉਹ ਪਾ ਲੀਆਂ, ਠੀਕ ਹੈ।
ਇਹਦੇ ਨਾਲ ਪਤਲੇ ਤਾਂ ਹੁੰਦੇ ਆ ਆਪਾਂ ਤੇ ਇਹਦੇ ਨਾਲ ਸਕਿਨ ਵੀ ਕਲੀਅਰ ਹੁੰਦੀ ਆ।
ਤੇ ਸਕਿੰਨ ਵੀ ਸਾਫ਼ ਹੁੰਦੀ ਆ। ਇੱਕ ਚੀਜ਼ ਹੋਰ ਵੀ ਹੈ ਜਿਹਦੇ ਨਾਲ ਸਕਿੰਨ ਸਾਫ਼ ਹੁੰਦੀ ਆ। ਤੁਸੀਂ ਜਿਹੜੇ ਕਿੰਨੂ ਹੁੰਦੇ ਆ, ਸੰਤਰੇ ਕਹਿੰਦੇ ਆ ਆਪਾਂ, ਸਰਦੀਆਂ ਦੇ ਵਿੱਚ ਦੋ ਜ਼ਰੂਰ ਖਾਣੇ ਚਾਹੀਦੇ ਕਿਉਂਕਿ ਉਹਨਾਂ ਦੇ ਵਿੱਚ ਵਿਟਾਮਿਨ ਸੀ ਹੁੰਦਾ।
ਵਿਟਾਮਿਨ ਸੀ ਉਹ ਲੈ ਲੈ ਕੈਰਟ, ਟੋਮੈਟੋ ਤੇ ਆਹ ਇੱਕ ਦੂਜੀ ਕੈਰਟ, ਔਰੇਂਜ, ਇਹਨਾਂ ਦਾ ਜੂਸ ਪੀ ਲੈ।
ਹੂੰ ਕੈਰਟ ਵੱਧ ਤੋਂ ਵੱਧ ਖਾਓ, ਟੋਮੈਟੋ ਵੱਧ ਤੋਂ ਵੱਧ, ਬਟ ਕੱਚੇ ਖਾਓ, ਕੱਚੇ ਖਾਓ ਜਾਂ ਜੂਸ ਪੀ ਲੇ, ਜੂਸ ਵੀ ਬੈਨੀਫਿਟ ਆ।
ਨਹੀਂ ਇਹਦਾ ਜੂਸ ਪੀ ਲੈ, ਪਰ ਨਿੰਨੇ ਕਾਲਜੇ ਪੀਵੇ।
ਹੁਣ ਇਹਦੇ ਨਾਲ ਤੁਹਾਡੀ ਸਕਿੰਨ ਵਧੀਆ ਹੁੰਦੀ। ਆਮਲੇ ਦੇ ਜੂਸ ਨਾਲ ਬਹੁਤ ਵਧੀਆ ਹੁੰਦੀ ਆ। ਆਮਲਾ ਕੱਚਾ ਖਾਂਦੇ ਹਾਂ ਜੇ ਆਪਾਂ, ਉਹਦੇ ਨਾਲ ਵੀ।
ਨਹੀਂ, ਤੁਸੀਂ ਡੇਲੀ ਜੇ ਇੱਕ ਆਂਵਲਾ ਖਾਓਗੇ, ਉਹ ਤੁਹਾਡੇ ਮਤਲਬ ਹੈਲਥ ਲਈ ਬਹੁਤ ਵਧੀਆ ਹੈਗਾ, ਸਕਿਨ ਲਈ ਵੀ, ਹੈਲਥ ਲਈ ਵੀ।
ਹੂੰ ਹੂੰ ਹਾਲਾਂਕਿ ਇਹ ਸਾਰੀਆਂ ਚੀਜ਼ਾਂ ਮੈਨੂੰ ਅਪਣਾਉਣੀਆਂ ਚਾਹੀਦੀਆਂ ਨੇ ਕਿਉਂਕਿ ਮੈਂ ਬਿਜੀ ਇੰਨਾ ਕੁ ਜ਼ਿਆਦਾ ਹੋ ਰਹੀ ਹਾਂ, ਬਟ ਜੇ ਕੋਈ ਭੈਣ ਭਾਈ ਫ੍ਰੀ ਆ ਬਈ, ਤੁਸੀਂ ਅਪਣਾ ਸਕਦੇ ਹੋ ਇਹ ਚੀਜ਼ਾਂ, ਤਾਂ ਸਾਨੂੰ ਕੀ ਉਹ ਆ, ਹਨਾ? ਤੁਸੀਂ ਵੀ ਅਪਣਾ ਸਕਦੇ ਹੋ, ਤੁਸੀਂ ਅਪਣਾਓ ਇਹ ਚੀਜ਼ਾਂ, ਵਧੀਆ ਚੀਜ਼ਾਂ ਨੇ ਜਿਹੜੀਆਂ ਵੀ ਰਾਜੂ ਨੇ ਦੱਸੀਆਂ ਨੇ। ਬਾਕੀ ਇਹਦਾ ਵੀ ਫੇਸ ਬਹੁਤ ਖਰਾਬ ਹੋ ਗਿਆ ਸੀ, ਡਾਕਟਰ ਨੇ ਇਹਨੇ ਆਪ ਹੀ ਹੱਲ ਕੀਤਾ।
ਫੇਸ ਨਹੀਂ, ਮੈਂ ਕੁਛ ਨਹੀਂ, ਮੈਂ ਬਸ ਉਹ ਮੈਂ ਕੋਈ ਹੱਲ ਨਹੀਂ ਕੀਤਾ।
ਮੈਨੂੰ ਲੱਗਦਾ ਤੂੰ ਡਾਈਟ ਵੀ ਸਹੀ ਕੀਤੀ ਆ ਆਪਦੀ।
ਡਾਈਟ ਤਾਂ ਮੇਰੀ ਦੀਦੀ ਉਹੀ ਹੈ, ਬਟ ਮੈਨੂੰ ਆਇਆ ਵੀ ਡਾਕਟਰ ਹੋਏ ਮੈਂ ਤਲਿਆ ਊਂ ਖਾ ਲੈਂਦੀ ਹਾਂ, ਪਰ ਮੈਨੂੰ ਡਾਕਟਰ ਨੇ ਜਮਾ ਬੰਦ ਕੀਤਾ ਵੀ ਤੇਰੇ ਪਚਦਾ ਨਹੀਂ ਹੈਗਾ।
ਹਾਂ ਹਾਂ ਇਹਨੂੰ ਤ- ਤਲਿਆ ਬ- ਬੰਦ ਕੀਤਾ ਹੋਇਆ ਇਹਦੀ ਸਕਿਨ ਤੇ, ਮਤਲਬ ਕਿ ਪਿੰਪਲ, ਸਕਿਨ ਤੇ ਜੇ ਪਿੰਪਲ ਨੇ, ਉਹਦਾ ਸਭ ਤੋਂ ਵੱਡਾ ਰਾਜ਼ ਤਲੀ ਚੀਜ਼ ਵੀ ਹੁੰਦੀ ਆ।
ਹੂੰ ਮੈਂ ਤਾਂ ਪਹਿਲਾਂ ਵੀ ਤੁਹਾਨੂੰ ਪਤਾ ਕਿੰਨਾ ਖਾਂਦੀ ਆ, ਬਟ ਉਹ ਆ ਮੈਨੂੰ ਜ਼ਿਆਦਾ ਸਨ ਕਰਕੇ, ਜਿਵੇਂ ਅੱਜ ਮੈਂ ਹੁਣ ਧੁੱਪੇ ਫਰੀ ਨਾ, ਮੈਂ ਉਹਦੇ ਬਸ ਕੀਤੇ ਨਹੀਂ ਆਉਂਦੀ ਸੀ,
ਹਾਂ, ਸਨਬਰਨ ਹੁੰਦਾ ਤੈਨੂੰ। ਹੂੰ, ਠੀਕ ਹੈ।
ਖੜਿਆ ਨਹੀਂ ਜਾਂਦਾ ਮੈਂ ਧੁੱਪੇ ਉਹਦਾ ਫਿਰ।
ਤੇ ਬਾਕੀ ਬਈ ਜੇ ਕੋਈ ਅਪਣਾ ਸਕਦਾ ਤਾਂ ਜ਼ਰੂਰ ਅਪਣਾਓ। ਇਹ ਵੀ ਜੇ ਇਹ ਡਾਈਟ ਸਹੀ ਕਰ ਲਿਆ ਆਪਦੀ, ਫਿਰ ਇਹਦਾ ਫੇਸ ਸਹੀ ਹੋਣ ਲੱਗ ਜਾਂਦਾ। ਮੇਰਾ ਵੀ ਜੇ ਮੈਂ ਡਾਈਟ ਸਹੀ ਕਰਨ ਲੱਗ ਜਾ ਨਾ, ਮੇਰਾ ਫੇਸ ਸਹੀ ਹੋਣ ਲੱਗ ਜਾਂਦਾ, ਕਲੀਨ ਹੋਣ ਲੱਗ ਜਾਂਦਾ। ਇਹ ਸਾਰੀ ਸੂਈ ਜਿਹੜੀ ਘੁੰਮ ਘੁਮਾ ਕੇ ਆਉਂਦੀ ਹੈ, ਡਾਈਟ ਤੇ ਆਉਂਦੀ ਹੈ। ਠੀਕ ਹੈ ਬਾਈ।
ਡਾਈਟ ਆ ਮੰਮੀ ਨੇ ਐਸਾ ਕਰਿਆ ਨੁਸਖਾ।
ਹਾਂਜੀ ਬਾਈ। ਹਾਂ ਰਾਜੂ ਦੱਸ, ਪਿਗਮੈਂਟੇਸ਼ਨ ਲਈ ਦੱਸ ਹੁਣ।
ਉਹਦੇ ਲਈ ਜਿਹੜਾ ਮਲੱਠੀ ਪਾਊਡਰ ਹੁੰਦਾ ਆਪਣੇ ਘਰਾਂ 'ਚ ਹੁੰਦੀ ਆ ਨਾ ਮਲੱਠੀ,
ਹੂੰ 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 ਘਰ ਦੇ ਵਿੱਚ ਮਲੱਠੀ ਪਾਊਡਰ ਹੁੰਦਾ ਬਾਈ,
ਜਾਂ ਤੁਸੀਂ ਬਾਜ਼ਾਰ 'ਚੋਂ ਲਿਆ ਸਕਦੇ ਹੋ, ਮਲੱਠੀ ਹੁੰਦੀ ਆ, ਠੀਕ ਹੈ।
ਬਾਜ਼ਾਰ ਚੋਂ ਲਿਆ ਸਕਦੇ ਹਾਂ ਮਲੱਠੀ ਪਾਊਡਰ,
ਹਾਂ, ਕਿਸੇ ਵੀ ਪੰਸਾਰੀ ਦੁਕਾਨ ਤੋਂ ਮਿਲ ਜੂਗੀ।
ਪੰਸਾਰੀ ਦੀ ਦੁਕਾਨ ਤੋਂ ਮਿਲ ਜੂ ਕਿਸੇ ਦੀ ਤੋਂ ਵੀ।
ਹੂੰ ਉਹਦੇ ਵਿੱਚ ਤੁਸੀਂ ਦਹੀਂ ਮਿਕਸ ਕਰਨੀ ਆ।
ਉਹਦੇ ਵਿੱਚ ਦਹੀਂ ਮਿਕਸ ਕਰਨੀ ਹੈ ਬਈ ਆਪਾਂ।
ਆਪਾਂ ਤੀਹ ਮਿੰਟ ਰੋਜ਼ ਉਹੀ ਲਾਉਣਾ ਗਾ ਪੈਕ, ਆਪਾਂ ਨੂੰ ਵੀਹ ਦਿਨਾਂ 'ਚ ਰਿਜ਼ਲਟ ਮਿਲ ਜੂ।
ਆਪਾਂ ਰੋਜ਼ ਤੀਹ ਮਿੰਟ ਉਹੀ ਲਾਉਣਾ, ਮਤਲਬ ਅੱਧਾ ਘੰਟਾ ਫੇਸ ਤੇ ਆਪਾਂ ਲਾ ਕੇ ਰੱਖਣਾ ਉਹ, ਫਿਰ ਫੇਸ ਵਾਸ਼ ਕਾਹਦੇ ਨਾਲ ਕਰਨਾ?
ਹੂੰ ਨਹੀਂ, ਫੇਸ ਵਾਸ਼ ਨਹੀਂ, ਫੇਸ ਵਾਸ਼ ਵੀ ਆਪਾਂ ਕੋਈ ਕੈਮੀਕਲ ਯੂਜ਼ ਨਹੀਂ ਕਰਨਾ। ਫੇਸ ਵਾਸ਼ ਵੀ ਆਪਾਂ ਮਲੱਠੀ ਦਾ ਪਾਊਡਰ ਹੀ ਲੈ ਕੇ ਉਹਦੇ ਉੱਤੇ ਥੋੜਾ ਜਿਹਾ ਮਤਲਬ ਪਾਣੀ ਪਾ ਕੇ, ਠੀਕ ਹੈ, ਬਸ ਉਹਦੇ ਨਾਲ ਹੀ ਆਪਾਂ ਥੋੜਾ ਜਿਹਾ ਫੇਸ ਵਾਸ਼ ਕਰਨਾ।
ਹਾਂ ਹੂੰ ਹਾਂ
ਨਹੀਂ, ਫੇਸ ਵਾਸ਼ ਕਰਨ ਦੀ ਜ਼ਰੂਰਤ ਹੀ ਨਹੀਂ ਜੇ ਤੁਸੀਂ।
ਨਹੀਂ, ਸਾਦੇ ਪਾਣੀ ਨਾਲ ਧੋਣਾ ਤੀਹ ਮਿੰਟ ਲਾ ਕੇ।
ਹੂੰ ਹੂੰ ਹੂੰ
ਲਾਉਣਾ ਕਦੋਂ ਆ, ਰਾਤ ਨੂੰ ਕਿ ਦਿਨੇ?
ਦਿਨੇ
ਦਿਨੇ ਲਾਉਣਾ ਬਾਈ। ਕਹਿੰਦੀ ਵੀਹ ਦਿਨ ਯੂਜ਼ ਕਰੋ, ਕਹਿੰਦੀ ਵੀਹ ਦਿਨਾਂ 'ਚ ਤੁਹਾਨੂੰ ਰਿਜ਼ਲਟ ਮਿਲੂ, ਵੀਹ ਦਿਨਾਂ 'ਚ।
ਦਿਨੇ ਵੀ ਲਾ ਸਕਦੇ ਹੋ। ਨਹੀਂ, ਉਹ ਡਿਪੈਂਡ ਆ ਮਤਲਬ ਵੀ ਬੰਦੇ ਦਾ ਸਕੇਜੂਲ ਕਿੱਦਾਂ ਦਾ ਉਹ ਹੋ ਰਿਹਾ ਗਾ।
ਕੈਮੀਕਲ ਕਹਿੰਦੀ ਕੋਈ ਨਹੀਂ ਯੂਜ਼ ਕਰਨਾ ਨਾਲ।
ਬਸ ਵੀਹ ਦਿਨ ਬੰਦਾ ਇਹ ਲਾ ਲੇ।
ਹਾਂ, ਚਿਹਰਾ ਸਾਫ਼,
ਪਰ ਜਿਹੜੀ ਉਹ ਆ, ਜਿਹੜੀ ਦਹੀਂ ਆ, ਉਹ ਪ੍ਰੈਸ਼ਰਾਈਜ਼ ਹੈ, ਮਤਲਬ ਜਿਹੜੀ ਉਹ ਹੁੰਦੀ ਆ
ਮਤਲਬ ਜਿਹੜੀ ਬਾਹਰੋਂ ਦੁਕਾਨਾਂ ਤੋਂ ਦਹੀਂ ਮਿਲਦੀ ਆ ਉਹ ਲਿਓ, ਜਿਵੇਂ ਵੇਰਕਾ ਦੀ ਦਹੀਂ ਹੋ ਗਈ, ਉਹਦੇ ਵਿੱਚ ਪਾਣੀ ਘੱਟ ਹੁੰਦਾ, ਘਰ ਵਾਲੀ 'ਚ ਪਾਣੀ ਜ਼ਿਆਦਾ ਹੁੰਦਾ।
ਜਿਵੇਂ ਵੇਰਕਾ ਦੀ ਹੁੰਦੀ ਆ, ਘਰ ਵਾਲੀ ਚ। ਹਾਂ। ਹੂੰ ਬਸ ਇਹ ਲਾ ਲੈ ਮਲੱਠੀ ਦਾ ਪਾਊਡਰ ਦਾ, ਇਹ ਪਿਗਮੈਂਟੇਸ਼ਨ ਲਈ ਸਭ ਤੋਂ ਬੈਸਟ ਹੈ ਮਲੱਠੀ ਦਾ ਪਾਊਡਰ।
ਹੂੰ ਮਲੱਠੀ ਦਾ ਪਾਊਡਰ ਕਹਿੰਦੇ ਪਿਗਮੈਂਟੇਸ਼ਨ ਲਈ ਸਭ ਤੋਂ ਬੈਸਟ ਆ। ਤਾਂ ਪਹਿਲਾਂ ਤਾਂ ਮੈਂ ਹੀ ਲੈ ਕੇ ਆਊਂ।
ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਇੰਗਲਿਸ਼ ਦਾ, ਇੰਗਲਿਸ਼ ਵਿੱਚ ਆਪਾਂ ਨੂੰ ਲਿਕੋਰਾਈਜ਼ ਪਾਊਡਰ ਕਹਿ ਦਿੰਦੇ ਆ।
ਇੰਗਲਿਸ਼ ਦੇ ਵਿੱਚ ਆਪਾਂ ਮਲੱਠੀ ਦੇ ਪਾਊਡਰ ਨੂੰ ਲਿਕੋਰਾਈਜ਼ ਪਾਊਡਰ ਕਹਿ ਦਿੰਦੇ ਆ ਬਾਈ, ਠੀਕ ਆ।
ਪਾਊਡਰ।
ਉਹ ਆਪਾਂ ਮਲੱਠੀ ਦਾ ਪਾਊਡਰ ਕਹਿੰਦੇ ਆ।
ਹੂੰ
ਇਹ ਅਜ਼ਮਾਇਓ ਬਾਈ, ਵੀਹ ਕੁ ਦਿਨ ਜੇ ਤੁਸੀਂ ਲਾ ਕੇ ਦੇਖੋਗੇ ਤਾਂ ਕਹਿੰਦੇ ਵੀ ਸਹੀ ਹੋ ਜਾਂਦਾਗਾ ਵੀਹ ਦਿਨਾਂ ਦੇ ਵਿੱਚ।
ਬਸ ਕੋਈ ਫੇਸ ਵਾਸ਼ ਨਹੀਂ ਯੂਜ਼ ਕਰਨਾ।
ਬਸ ਕੋਈ ਕੈਮੀਕਲ ਨਹੀਂ ਯੂਜ਼ ਕਰਨਾ ਆਪਾਂ, ਮਤਲਬ ਫੇਸ ਵਾਸ਼ ਉਹ ਨਹੀਂ ਯੂਜ਼ ਕਰਨਾ।
ਹੂੰ ਹੂੰ ਇੱਕ
ਵੀਹ ਮਿੰਟ ਆਪਾਂ ਸ਼ਾਮ ਨੂੰ ਲਗਾ ਸਕਦੇ ਹਾਂ, ਕਦੋਂ ਵੀ ਲਗਾ ਸਕਦੇ ਹਾਂ ਦਿਨ ਵਿੱਚ ਦੀ। ਇਹ ਤੋਂ ਬਾਅਦ ਸਾਦੇ ਪਾਣੀ ਨਾਲ ਧੋਣਾ ਬਸ ਮੂੰਹ ਆਪਣਾ, ਅੱਧਾ ਘੰਟਾ ਲਗਾਓ।
ਹੂੰ ਬਸ ਅੱਧਾ ਘੰਟਾ ਲਗਾਓ, ਵੀਹ ਦਿਨ ਚ ਰਿਜ਼ਲਟ ਤੁਹਾਨੂੰ ਮਿਲ ਜੂਗਾ।
ਪਹਿਲਾਂ ਤਾਂ ਮੈਂ ਹੀ ਇਹ ਆਪਾਂ ਲਾ ਕੇ ਦੇਖ ਲਾਂ, ਅਪਲਾਈ ਕਰਕੇ ਦੇਖਾਂ।
ਹੂੰ ਤੇ ਇੱਕ ਹੋਰ ਹੁੰਦਾ ਗਾ ਫਿਸ਼ ਆਇਲ ਦੇ ਕੈਪਸੂਲ ਹੁੰਦੇ ਆ, ਓਮੇਗਾ ਥ੍ਰੀ, ਉਹ ਬਹੁਤ ਵਧੀਆ ਹੁੰਦੇ ਆ।
ਉਹ ਤਾਂ ਖਾਣੇ ਚਾਹੀਦੇ ਆ, ਓਮੇਗਾ ਥ੍ਰੀ ਉਹ ਤਾਂ ਖਾਣੀ ਚਾਹੀਦੀ, ਉਹ ਤਾਂ ਬਹੁਤ ਵਾਰੀ ਦੱਸਿਆ।
ਤੇ ਇੱਕ ਹੁੰਦੇ ਆ ਆਹ ਨਿਆਸਿਨਾਮਾਈਡ।
ਸਕਿਨ ਕੇਅਰ ਤੇ ਹੇਅਰ ਕੇਅਰ ਵਾਲੇ ਹੁੰਦੇ ਹੈਗੇ, ਉਹ ਵੀ ਖਾਣੇ ਚਾਹੀਦੇ ਆ ਬੰਦੇ ਨੂੰ।
ਹੇਅਰ ਵਾਸਤੇ ਤਾਂ ਫਲੈਕਸੀਡ ਦੀ ਜੈਲ ਯੂਜ਼ ਕਰ ਲਓ ਬਸ।
ਫਲੈਕਸੀਡ ਦੀ ਜੈਲ ਯੂਜ਼ ਕਰ ਲਓ ਹੇਅਰ ਵਾਸਤੇ ਤਾਂ। ਚਲੋ ਹੋਰ ਵੀ ਨੁਸਖੇ ਬਹੁਤ ਨੇ, ਅੱਜ ਹੀ ਨਹੀਂ ਸਾਰੇ ਦੱਸਦੇ ਆਪਾਂ, ਹੌਲੀ ਹੌਲੀ ਦੱਸਾਂਗੇ ਤੁਹਾਨੂੰ ਸਾਰੇ ਨੁਸਖੇ ਜਿੰਨੇ ਵੀ ਰਾਜੂ ਸਾਨੂੰ ਦੱਸਦੀ ਹੈ, ਕਿਉਂਕਿ ਰਾਜੂ ਸਾਨੂੰ ਗਾਈਡ ਕਰਦੀ ਰਹਿੰਦੀ ਆ, ਇਹਨੂੰ ਬਹੁਤ ਨੌਲੇਜ ਆ, ਸਾਰੀ ਦੁਨੀਆ ਦੀ ਨੌਲੇਜ ਇਹੀ ਚੱਕੀ ਫਿਰਦੀ ਆ ਆਪਦੀ ਕੰਧਿਆਂ ਤੇ, ਠੀਕ ਹੈ। ਮੈਂ ਇਹਨੂੰ ਕਿਹਾ ਵੀ ਅੱਧੀ ਨੌਲੇਜ ਮੈਨੂੰ ਦੇ ਕੇ ਮੇਰਾ ਕੰਧਾ ਐ ਕਰ ਦਿਆ ਕਰ, ਪੁਸ਼ਪਾ ਵਾਂਗੂ ਝੁਕੇਗਾ ਨਹੀਂ, ਠੀਕ ਹੈ। ਤਾਂ ਕਰਕੇ ਤੇ ਹੁਣ ਆਪਾਂ ਇਹ ਆਪਾਂ ਇੱਥੇ ਐਂਡ ਕਰਦੇ ਹਾਂ ਅੱਜ ਦਾ ਬਲੌਗ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਵਿੱਚ ਨੈਕਸਟ ਨੁਸਖਿਆਂ ਦੇ ਨਾਲ, ਠੀਕ ਹੈ। ਤਦ ਲਈ ਤੁਸੀਂ ਇਹ ਸਾਡਾ ਬਲੌਗ ਦੇਖਦੇ ਰਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ, ਤੇ ਕਮੈਂਟ ਕਰਕੇ ਦੱਸ ਦਿਓ ਵੀ ਕਿੱਦਾਂ ਦੇ ਲੱਗਦੇ ਨੇ ਆਪਣੇ ਬਲੌਗ, ਤੇ ਹੋਰ ਤੁਹਾਡਾ ਕੋਈ ਸਵਾਲ ਹੋਵੇ ਤਾਂ ਭਾਈ ਜ਼ਰੂਰ ਦੱਸ ਦਿਓ, ਆਪਾਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦਵਾਂਗੇ, ਠੀਕ ਹੈ। ਬਾਕੀ ਜੁਝਾਰ ਸਿੰਘ ਜੀ ਤੁਹਾਨੂੰ ਦੇਖਦੇ ਨੇ, ਤੁਸੀਂ ਜੁਝਾਰ ਸਿੰਘ ਜੀ ਨੂੰ ਦੇਖਦੇ ਹੋ, ਬਹੁਤ ਪਿਆਰ ਕਰਦੇ ਹੋ, thank you so ਮੱਚ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰੋ ਜੀ, ਤੁਹਾਡੇ ਲਈ ਧਮਾਕੇ ਤੋਂ ਧਮਾਕੇਦਾਰ ਵੀਡੀਓਜ਼ ਆਉਣਗੀਆਂ। Thank you so much, bye bye guys, ਖੁਸ਼ ਰਹੋ।